ਲਾਰੈਂਸ ਬਿਸ਼ਨੋਈ ਫਿਰ ਅਗਲਾ ਦਾਊਦ ਬਣਨ ਜਾ ਰਿਹਾ?
ਇਹ ਬਹੁਤ ਛੋਟਾ ਆਦਮੀ ਹੈ। ਉਹ ਦਾਊਦ ਦਾਊਦ ਦਾ ਕਰੈਕਟਰ ਹੋਰ ਹੈ।
ਹੂੰ।
ਦਾਊਦ ਨੇ ਇਹਦੇ ਵਾਂਗੂ ਐ ਨਹੀਂ ਵੀ ਉਹ ਫਲਾਣੇ ਬੰਦੇ ਨੂੰ ਮਾਰ ਦਿਓ ਜੀ। ਤੁਸੀਂ ਇੱਕ ਕੋਈ ਕੋਈ ਇਹੋ ਜਿਹੀ ਐਗਜ਼ਾਮਪਲ ਤੇ ਜਿੱਥੇ ਕੋਈ ਬੰਦਾ ਕਹੇ ਜੀ ਮੈਨੂੰ ਦਾਊਦ ਨੇ ਧਮਕੀ ਦਿੱਤੀ, ਦਾਊਦ ਨੇ ਮੇਰੇ ਤੋਂ ਪੈਸੇ ਮੰਗੇ, ਮੇਰੇ ਤੋਂ ਕੋਈ ਇੱਕ ਵੀ ਐਕਸਟੋਰਸ਼ਨ ਦੀ ਸ਼ਿਕਾਇਤ ਦਾਊਦ ਦੇ ਖਿਲਾਫ ਅੱਜ ਤੱਕ ਰਜਿਸਟਰ ਨਹੀਂ ਹੈ।
ਨਹੀਂ, ਫਿਰ ਉਹ ਮੰਗਦਾ ਨਹੀਂ ਸੀ ਪੈਸੇ, ਤੁਸੀਂ ਕਹਿੰਦੇ ਹੋ?
ਨਾ।
ਹੂੰ। ਫਿਰ ਉਹ ਪੈਸਾ ਕਿਵੇਂ ਕਮਾਉਂਦਾ ਸੀ?
ਉਹਦੇ ਉਹਦੇ ਬੰਦੇ ਮੰਗਦੇ ਸੀ, ਉਹਨੇ ਅੱਡ ਅੱਡ ਬੰਦਿਆਂ ਦੀ ਡਿਊਟੀ ਲਾਈ ਹੋਈ ਸੀ। ਉਹ ਉਹਦਾ ਕੰਮ ਕਰਨ ਦਾ ਤਰੀਕਾ ਹੋਰ ਹੈ।
ਅੱਛਾ।
ਉਹਨੇ ਫਿਲਮ ਇੰਡਸਟਰੀ ਹਵਾਲੇ ਕੀਤੀ ਹੋਈ ਸੀਗੀ ਅਹ ਇਹਦੇ ਅਹ ਅਬੂ ਸਲੇਮ ਦੇ, ਵੀ ਉਹ ਤੂੰ ਜੋ ਪੈਸੇ ਪੂਸੇ ਇਕੱਠੇ ਕਰਨੇ ਇੰਡਸਟਰੀ ਤੂੰ ਕਰੀ। ਬਿਲਡਰਾਂ ਬੁਲਡਰਾਂ ਦਾ ਕੰਮ ਉਹਨੇ ਇੱਕ ਹਫ਼ਤਾ ਵੱਟ ਕੇ ਅੰਦਰ ਉਹਦੇ ਹਵਾਲੇ ਕੀਤਾ ਹੋਇਆ ਸੀ। ਆਹ ਜਿਹੜੇ ਗੈਂਗਸਟਰਾਂ ਨਾਲ ਡੀਲ ਕਰਨ ਦਾ ਕੰਮ ਸਾਰਾ ਇਹ ਛੋਟਾ ਸ਼ਕੀਲ ਨੂੰ ਦਿੱਤਾ ਹੋਇਆ ਸੀ। ਇਸ ਤਰ੍ਹਾਂ ਉਹਨੇ ਅੱਡ ਅੱਡ ਬੰਦੇ ਅੱਡ ਅੱਡ ਫੀਲਡ ਚ ਲਾਏ ਹੋਏ।
ਨਹੀਂ, ਫਿਰ ਲਾਰੈਂਸ ਕੋਸ਼ਿਸ਼ ਤਾਂ ਕਰ ਰਿਹਾ ਨਾ ਬਣਨ ਦੀ ਵੀ ਮੈਂ ਦਾਊਦ ਬਣਾ।
ਨਹੀਂ, ਉਹ ਤਾਂ ਬੜੇ ਲੋਕਾਂ ਨੇ ਕੋਸ਼ਿਸ਼ ਕੀਤੀ, ਕੋਈ ਨਹੀਂ ਬਣ ਸਕਿਆ। ਦਾਊਦ ਤਾਂ ਅੱਜ ਵੀ ਜਿਉਂਦਾ।
ਹੂੰ।
ਜਿੰਨੇ ਬਣਨ ਲੱਗੇ ਸਾਰੇ ਮਰ ਗਏ, ਕਿਹੜਾ ਬਚਿਆ? ਮੈਂ ਕੋਈ ਦਾਊਦ ਦੀ ਤਾਰੀਫ ਨਹੀਂ ਕਰ ਰਿਹਾ, ਮੈਂ ਦਾਊਦ ਦੇ ਕੰਮ ਕਰਨ ਦੀ ਗੱਲ ਕਰ ਰਿਹਾ। ਜਿਹੜਾ ਕਾਰਪੋਰੇਟਿਜ਼ਮ ਜਿਹੜਾ ਇਹ ਕ੍ਰਾਈਮ 'ਚ ਲਿਆਂਦਾ, ਇਹ ਦਾਊਦ ਨੇ ਲਿਆਂਦਾ।
ਹੂੰ ਹੂੰ।
ਦਾਊਦ ਅੱਜ ਵੀ ਬੰਬਈ 'ਚ ਢਾਈ ਤਿੰਨ ਕਰੋੜ ਰੁਪਇਆ ਹਰ ਮਹੀਨੇ ਵੰਡਦਾ, ਜਿੰਨੇ ਬੰਦੇ ਉਹਦੇ ਜੇਲ੍ਹਾਂ 'ਚ ਬੈਠੇ ਉਹਨਾਂ ਦੀਆਂ ਫੈਮਲੀਆਂ ਨੂੰ ਪੈਸੇ ਦੇਣੇ, ਵਕੀਲ ਖੜੇ ਕਰਨੇ, ਅੱਜ ਵੀ ਦੇ ਰਿਹਾ। ਕਿਹੜਾ ਗੈਂਗਸਟਰ ਦਿੰਦਾ?
ਤੁਸੀਂ ਤੁਸੀਂ ਦਾਊਦ ਨੂੰ ਕਿੰਨੇ ਵਾਰੀ ਮਿਲੇ ਹੋ?
ਮੈਂ ਗਿਣੇ ਨਹੀਂ, ਬਹੁਤ ਵਾਰੀ ਮਿਲਿਆ। ਉਹ ਕਿਸੇ ਨੇ ਲਿਖਤਾ ਸੀ ਐਵੇਂ ਤੇਤੀ ਵਾਰ ਮਿਲਿਆ, ਪਤਾ ਨਹੀਂ।
ਹਾਂ।
ਮੈਂ ਮੈਂ ਗਿਣੇ, ਮੈਂ ਮੈਂ ਉਦੋਂ ਮੈਨੂੰ ਪਤਾ ਥੋੜ੍ਹੀ ਸੀ ਵੀ ਮੈਨੂੰ ਕੱਲ੍ਹ ਨੂੰ ਕਿਤੇ ਦਾਊਦ ਦੀਆਂ ਗੱਲਾਂ ਕਰਨੀਆਂ ਪੈਣੀਆਂ।
ਅੱਛਾ, ਉਹਦੀ ਕੀ ਮਤਲਬ ਬਾਡੀ ਲੈਂਗੁਏਜ ਕਿਹੋ ਜਿਹੀ ਆ ਉਹਦੀ? ਮਤਲਬ ਉਹ ਜਿਹੜਾ ਬੰਦਾ ਇੰਨੇ ਕ੍ਰਾਈਮ ਕਰਕੇ ਆਪਣੇ ਆਪ ਨੂੰ ਜਿਉਂਦਾ ਰੱਖ ਸਕਦਾ, ਉਹਦੇ ਵਿੱਚ ਫਿਰ ਖਾਸ ਖਾਸ ਗੱਲ ਤਾਂ ਹੋਣੀ ਆ ਕਿ ਕਿੱਦਾਂ ਦੀ ਉਹਦੀ, ਮਤਲਬ ਉਹਨੂੰ ਉਹਦਾ ਔਰਾ ਕਿੱਦਾਂ ਦਾ, ਉਹਦੀ ਬਾਡੀ ਲੈਂਗੁਏਜ ਕਿੱਦਾਂ ਦੀ ਹੈ, ਉਹ ਕੀ ਉਹਦੀ ਖਾਸੀਅਤ ਕੀ ਹੈ ਇਹੋ ਜਿਹੀ ਉਹਦੇ 'ਚ?
ਮੇਰੇ ਸਾਹਮਣੇ ਉਹਨੇ ਕਦੇ ਕ੍ਰਾਈਮ ਦੀ ਗੱਲ ਹੀ ਨਹੀਂ ਕੀਤੀ।
ਹੂੰ।
ਮੇਰੇ ਸਾਹਮਣੇ ਉਹਨੇ ਕਦੇ ਕਿਸੇ ਨੂੰ ਫੋਨ ਨਹੀਂ ਕੀਤਾ ਕਿ ਉਹਨੂੰ ਮਾਰ ਦਿਓ, ਉਹਨੂੰ ਚੱਕੋ।
ਹੂੰ। ਨਹੀਂ, ਵੈਸੇ ਡੀਲ ਕਰਨ ਦਾ ਕਿਵੇਂ ਸੀ?
ਤੇ ਮੈਂ ਉਹਦੇ
ਉਹਦੇ 'ਚ ਐਟੀਟਿਊਡ ਸੀਗਾ ਜਿਹੜਾ ਫਾਲਤੂ ਦਾ ਐਟੀਟਿਊਡ ਜਿਹਾ ਹੁੰਦਾ?
ਬੜਾ ਡਾਊਨ ਟੂ ਅਰਥ ਆਦਮੀ, ਸਿੰਪਲ ਬੰਦਾ ਸੀ। ਮੈਂ ਇੰਨੇ ਐਪੀਸੋਡ ਬਣਾਏ, ਉਹ ਸਾਰੇ ਲਿਖੇ।
ਹੂੰ।
ਉਹ ਤੁਸੀਂ ਮਹਿਮਾਨਾਂ ਨੂੰ ਖੁਦ ਆਪਣੀ ਪਲੇਟ 'ਚ ਰੋਟੀ ਪਾ ਪਾ ਕੇ ਆਪ ਦਿੰਦਾ ਹੁੰਦਾ ਸੀ, ਇੰਨੇ ਮਹਿਮਾਨ ਨਵਾਜ਼ੀ ਕਰਦਾ। ਮੈਨੂੰ ਚਲੋ ਜਿਹਨੇ ਬੰਦੇ ਨੂੰ ਦੋ ਤਿੰਨ ਚਾਰ ਬੰਦਿਆਂ ਨੇ ਦਾਊਦ ਦੀ ਇੰਟਰਵਿਊ ਕੀਤੀ ਹੈ, ਦੋ ਤਾਂ ਕੁੜੀਆਂ ਨੇ, ਇੱਕ ਕੋਈ ਸ਼ੀਲਾ ਭੱਟ ਹੈ, ਇੱਕ ਸ਼ੀਲਾ ਬਾਰਸੇ ਹੈ ਨਾ, ਸ਼ੀਲਾ ਕੀ ਨਾਂ ਦੂਜੀ ਦਾ ਉਹਦਾ, ਦੋ ਦੋਨਾਂ ਦਾ ਨਾਂ ਸ਼ੀਲਾ ਹੀ ਆ।
ਹੂੰ। ਹੂੰ। ਹੂੰ ਹੂੰ।
ਇੱਕ ਇਹ ਵੀ ਆਪਣੇ ਏ ਬੀ ਪੀ ਨਿਊਜ਼ ਹੈ ਜਿਹੜੀ ਉਹਦੇ 'ਤੇ ਅੱਜ ਕੱਲ੍ਹ, ਅਤੇ ਦੂਜੀ ਜਿਹੜੀ ਆ ਉਹ ਮੇਰਾ ਖਿਆਲ ਕਿਸੇ ਹੋਰ ਚੈਨਲ 'ਤੇ।
ਹੂੰ ਹੂੰ।
ਉਹਨਾਂ ਨੇ ਵੀ ਸੇਮ ਗੱਲਾਂ ਕਹੀਆਂ ਨੇ। ਮੈਂ ਕਹਿੰਦਾ, ਉਹ ਕਹਿੰਦੀ ਉਹਨੂੰ ਦੇਖ ਕੇ ਲੱਗਦਾ ਹੀ ਨਹੀਂ ਵੀ ਉਹ ਗੈਂਗਸਟਰ ਹੈ, ਔਰਤਾਂ ਦੀ ਬੜੀ ਇੱਜ਼ਤ ਕਰਦਾ। ਹੁਣ ਪਿੱਛੇ ਜੇ ਉਹ ਜਿਹੜੀ ਮਮਤਾ ਕੁਲਕਰਨੀ ਦੀ ਆਈ ਸੀ ਇੱਕ ਇੰਟਰਵਿਊ ਆਈ ਲੰਬੀ ਚੌੜੀ, ਉਹ ਕਹਿੰਦੀ ਦਾਊਦ ਵਰਗਾ ਬੰਦਾ ਹੀ ਕੋਈ ਨਹੀਂ ਦੁਨੀਆ 'ਚ, ਜਿੰਨੀ ਔਰਤਾਂ ਦੀ ਇੱਜ਼ਤ ਉਹ ਕਰਦਾ।
ਹੂੰ ਹੂੰ। ਹੂੰ ਹੂੰ।
ਸੋ ਇਹ ਹਰ ਬੰਦੇ ਦਾ ਕੰਮ ਕਰਨ ਦਾ ਤਰੀਕਾ ਹੁੰਦਾ। ਉਹਦਾ ਦੇਖੋ, ਉਹਦੀ ਦੋ ਤਿੰਨ ਭੈਣਾਂ ਉਹਦੀਆਂ ਮੁੰਬਈ 'ਚ ਅੱਜ ਵੀ ਰਹਿੰਦੀਆਂ, ਉਹਦਾ ਇੱਕ ਭਰਾ ਅੱਜ ਵੀ ਮੁੰਬਈ 'ਚ ਰਹਿੰਦਾ, ਭੈਣ ਉਹਦੀ ਚੌਥੀ ਜਿਹੜੀ ਮਰ ਗਈ ਉਹ ਮੁੰਬਈ ਰਹਿੰਦੀ ਰਹੀ ਹੈ, ਉਹਨੂੰ ਕਿਸੇ ਨੇ ਪੁਲਿਸ ਨੇ ਤੱਕ ਨਹੀਂ ਕੀਤਾ।
ਹੂੰ ਹੂੰ। ਨਹੀਂ, ਜਿਵੇਂ ਅ, ਕਹਿ ਦਿੰਦੇ ਆ ਵੀ ਅ, ਅ, ਤੁਸੀਂ ਪਹਿਲਾਂ ਵੀ ਕਿਹਾ ਵੀ ਅੰਡਰ ਜਿਨ੍ਹਾਂ ਨੇ ਮਸ਼ਹੂਰ ਹੋਣਾ ਹੁੰਦਾ ਅੰਡਰਵਰਲਡ ਦਾ ਸਹਾਰਾ ਲੈਂਦੇ ਆ ਉਹ, ਹਨਾ, ਤੇ ਫਿਰ ਅੰਡਰਵਰਲਡ ਜਦੋਂ ਮਸ਼ਹੂਰ ਹੋ ਜਾਂਦਾ ਉਹਨਾਂ ਤੋਂ ਪੈਸੇ ਲੈਂਦਾ, ਤਾਂ ਫਿਰ ਅ, ਬਹੁਤ ਸਾਰੀਆਂ ਹੀਰੋਇਨ ਹੋਣਗੀਆਂ ਜਿਹੜੀਆਂ ਜਿਹੜੀਆਂ ਐਕਟ੍ਰੈਸਸ ਬਣੀਆਂ, ਬੜੇ ਮਸ਼ਹੂਰ ਨਾਮ ਹੋਏ, ਤਾਂ ਫਿਰ ਉਹਨਾਂ ਨੂੰ ਅ, ਉਹਨਾਂ ਨੇ ਵੀ ਦਾਊਦ ਦਾ ਸਹਾਰਾ ਲਿਆ ਹੋਣਾ। ਤੇ ਦਾਊਦ ਦਾ ਕੋਈ ਇਹੋ ਜਿਹਾ ਕਰੈਕਟਰ ਸੀਗਾ ਵੀ ਉਹ ਕਿਸੇ ਹੀਰੋਇਨ ਨੂੰ ਕਹਿੰਦਾ ਹੋਊਗਾ ਵੀ ਮੇਰੇ ਨਾਲ ਇੱਕ ਰਾਤ ਬਿਤਾਉਣੀ ਪਊਗੀ, ਮੇਰੇ ਨਾਲ ਸੌਣਾ ਪੈਣਾ, ਤਾਂ ਫਿਰ ਫਿਰ ਵੇਖਾਂਗੇ?
ਨਹੀਂ ਨਹੀਂ, ਉਹਦਾ ਦਾਊਦ ਦਾ ਇੱਕ ਭਰਾ ਬਦਮਾਸ਼ ਹੁੰਦਾ ਸੀ, ਨੂਰਾ, ਮਰ ਗਿਆ ਉਹ। ਉਹ ਥੋੜ੍ਹਾ ਜਿਹਾ ਐਕਸਪਲੋਇਟ ਕਰਦਾ ਸੀ, ਲੇਕਿਨ ਉਹ ਵੀ ਧੱਕੇਸ਼ਾਹੀ ਨਹੀਂ।
ਹੂੰ ਹੂੰ।
ਮੈਂ ਪਹਿਲਾਂ ਕਹਿਣਾ, ਲੋਕ ਇਹਨਾਂ ਨੂੰ ਕਿਸੇ ਨੂੰ ਆਪਣੇ ਪਿੱਛੇ ਲਾਉਣ ਦੀ ਲੋੜ ਨਹੀਂ, ਲੋਕ ਆਪੇ ਇਹਨਾਂ ਦੇ ਪਿੱਛੇ ਲੱਗਦੇ ਸੀ ਜਿਨ੍ਹਾਂ ਨੇ ਕੰਮ ਕਰਾਉਣੇ ਹੁੰਦੇ ਸੀ। ਤੋ ਉਹ ਲੈ ਦੇ ਕੇ ਉਹੀ ਹੈ ਵੀ ਜਦੋਂ ਮੈਂ ਮੇਰਾ ਤਾਂ ਕਿਸੇ ਨਾਲ ਵਾਸਤਾ ਪਿਆ ਨਹੀਂ, ਨਾ ਮੇਰੇ ਤੋਂ ਕਿਸੇ ਨੇ ਪੈਸੇ ਮੰਗੇ ਕਦੇ, ਨਾ ਮੇਰੇ ਕੋਲ ਸੀਗੇ ਦੇਣ ਨੂੰ, ਮੇਰੇ ਤੋਂ ਕੀ ਮੰਗੂਗਾ ਕੋਈ ਆਦਮੀ।
ਨਹੀਂ ਨਹੀਂ, ਕੁੜੀਆਂ ਦੇ ਮਾਮਲੇ ਦੇ ਵਿੱਚ ਦਾਊਦ ਦਾ ਕਰੈਕਟਰ ਕਿਹੋ ਜਿਹਾ ਸੀ?
ਮੈਂ ਕੁੜੀਆਂ ਦੀ ਗੱਲ ਕਰਦਾ, ਕੁੜੀਆਂ ਆਪ ਇਹਨਾਂ ਦੇ ਪਿੱਛੇ ਜਾਂਦੀਆਂ, ਸਾਨੂੰ ਫਿਲਮ ਲੈ ਦਿਓ, ਫਲਾਣੇ ਪ੍ਰੋਡਿਊਸਰ ਨੂੰ ਫੋਨ ਕਰ ਦਿਓ, ਮੈਨੂੰ ਰੋਲ ਲੈ ਦਿਓ।
ਹੂੰ ਹੂੰ ਹੂੰ
ਉਹ ਜਿਹੜੀ ਇੱਕ ਆਪਣੀ ਹੁਸ਼ਿਆਰਪੁਰ ਵਾਲੀ ਸੀਗੀ ਇੱਕ ਮੰਦਰਾ ਬੇਦੀ, ਕੀ ਨਾਂ ਸੀ ਉਹਦਾ, ਮੰ ਨਹੀਂ ਕਿਹੜੀ ਬੇਦੀ ਸੀ, ਮੋਨਿਕਾ ਬੇਦੀ, ਅਬੂ ਸਲੇਮ ਦੀ ਨਾਲ ਰਹੀ ਪੰਜ ਛੇ ਸਾਲ।
ਹੂੰ ਹੂੰ। ਹਾਂ, ਮੋਨਿਕਾ ਬੇਦੀ, ਹਾਂ। ਹੂੰ
ਉਹਨੂੰ ਕੀ ਮਜਬੂਰੀ ਨਾਲ ਰਹਿਣ ਦੀ, ਰੋਲ ਚਾਹੀਦਾ ਸੀ, ਉਹਨੂੰ ਮਿਲਦੇ ਨਹੀਂ ਸੀ, ਇੰਨੀ ਟੈਲੈਂਟਡ ਹੈ ਨਹੀਂ ਸੀ।
ਹੂੰ। ਅੱਛਾ।
ਸੋ ਰੋਲ ਲੈਣ ਲਈ ਉਹ ਦਾਊਦ ਗੈਂਗ ਚ ਰਲ ਗਈ ਜਾ ਕੇ। ਹੁਣ ਪਤਾ ਨਹੀਂ ਕਿੱਥੋਂ ਤੁਰੀ ਫਿਰਦੀ ਹੈ, ਕਿਸੇ ਨੂੰ ਪਤਾ ਹੀ ਨਹੀਂ।
ਹੂੰ।
ਇਹੋ ਜਿਹੀਆਂ ਹੋਰ ਬੜੀਆਂ ਹੋਈਆਂ ਪਹਿਲਾਂ ਵੀ।
ਤੁਸੀਂ ਇੰਨੇ ਵਾਰੀ ਨਾਲ ਮਿਲੇ ਹੋ ਦਾਊਦ ਨੂੰ, ਉਹਨਾਂ ਦੇ ਇੰਨਾ ਤੁਸੀਂ ਕੰਮ ਕੀਤਾ, ਰਿਸਰਚ ਕੀਤਾ, ਤਾਂ ਤੁਹਾਨੂੰ ਕੀ ਲੱਗਦਾ ਵੀ ਉਹਦੇ ਕੰਮ ਕਰਨ ਦਾ ਜਾਂ ਕ੍ਰਾਈਮ ਕਰਨ ਦਾ ਸਟਾਈਲ ਕਿਹੋ ਜਿਹਾ ਸੀ, ਵੀ ਉਹ ਪੁਲਿਸ ਕਾਮਯਾਬ ਹੋ ਜੂਗੀ ਕਦੇ ਫੜਨ ਲਈ? ਦਾਊਦ ਕਦੇ ਫੜਿਆ ਜਾਊਗਾ? ਕਦੇ ਖਬਰ ਆਊਗੀ ਵੀ ਦਾਊਦ ਫੜਿਆ ਗਿਆ?
ਉਹ ਜਿੱਥੇ ਬੈਠਾ ਉੱਥੇ ਫੜੇ ਨਹੀਂ ਜਾਂਦੇ। ਉਹ ਪਾਕਿਸਤਾਨ 'ਚ, ਉਹ ਤਾਂ ਅੱਜ ਕੱਲ੍ਹ ਤਾਂ ਸਾਊਦੀ 'ਚ ਹੈ, ਪਾਕਿਸਤਾਨ ਵੀ ਛੱਡ ਗਿਆ ਉਹ।
ਹੂੰ।
ਉਹ ਸਾਊਦੀ ਅਰੇਬੀਆ ਰਹਿ ਰਿਹਾ, ਉੱਥੇ ਬੜੇ ਵੱਡਾ ਇੱਕ ਨਵਾਂ ਸ਼ਹਿਰ ਬਣ ਰਿਹਾ ਸਾਊਦੀ ਦਾ, ਏਅਰਪੋਰਟ ਵੀ ਨਵਾਂ ਬਣ ਰਿਹਾ, ਸ਼ਹਿਰ ਨਵਾਂ ਬਣ ਰਿਹਾ, ਕੰਸਟਰਕਸ਼ਨ ਬਹੁਤ ਹੋ ਰਹੀ ਹੈ।
ਤੇ ਤੁਹਾਨੂੰ ਪਤਾ ਸ਼ਹਿਰ ਨਵਾਂ ਬਣ ਰਿਹਾ, ਫਿਰ ਵੀ ਪੁਲਿਸ ਨਹੀਂ ਫੜ ਸਕਦੀ?
ਦਾਊਦ ਦਾ ਕੰਸਟਰਕਸ਼ਨ ਦਾ ਕੰਮ ਹੈ, ਉਹਦੇ ਛੋਟੇ ਭਰਾ ਨਾਲ ਮਿਲ ਕੇ ਚਲਾਉਂਦਾ, ਉਹ ਆਪਣਾ ਪੈਸੇ ਕਮਾ ਰਿਹਾ, ਠੀਕ ਆ।
ਨਹੀਂ, ਉਹਨੂੰ ਪਤ ਜੇ ਜੇ ਆਪ ਤੁਹਾਨੂੰ ਪਤਾ ਤਾਂ ਪੁਲਿਸ ਨੂੰ ਵੀ ਬੇਸ਼ੱਕ ਪਤਾ ਹੀ ਹੋਣਾ ਵੀ ਉਹ ਕਿੱਥੇ, ਤੇ ਫਿਰ ਫੜਿਆ ਕਿਉਂ ਨਹੀਂ ਜਾਂਦਾ ਉਹ?
ਪੁਲਿਸ ਨੇ ਸਭ ਨੂੰ ਪਤਾ, ਉਹ ਸਾਊਦੀ ਨਾਲ ਸਾਡਾ ਉਹ ਕਹਿਣਾ ਹੈ ਹੀ ਨਹੀਂ ਕੋਈ ਸੱਚ ਕੋਈ। ਉਹ ਸਾਊਦੀ ਕਹਿੰਦਾ ਸਾਡੇ ਦੇਸ਼ ਕੁਝ ਕਰੂਗਾ। ਉਹ 'ਚ ਸਭ ਤੋਂ ਬੜੀਆਂ ਟੈਕਨੀਕਲ ਗੱਲਾਂ, ਇੰਨਾ ਆਸਾਨ ਨਹੀਂ ਹੁੰਦਾ ਕਿਸੇ ਨੂੰ ਫੜਨਾ। ਹੁਣ ਉੱਥੇ ਸਾਊਦੀ 'ਚ ਕੋਈ ਦਾਊਦ ਇਬਰਾਹਿਮ ਦੇ ਨਾਂ ਨਾਲ ਥੋੜ੍ਹੀ ਰਹਿ ਰਿਹਾ।
ਹੂੰ ਹੂੰ।
ਉੱਥੇ ਤਾਂ ਆਪ ਅਬਦੁਲ ਕੋਈ ਆਸਿਫ ਅਬਦੁਲ ਮਜੀਦ ਖਾਨ ਔਰ ਇਹੋ ਜਿਹਾ ਨਾਂ ਰੱਖਿਆ ਹੋਣਾ, ਉਹਦੇ ਨਾਂ 'ਤੇ ਪਾਸਪੋਰਟ ਬਣਾਇਆ, ਤੁਸੀਂ ਕੋਈ ਤੁਹਾਨੂੰ ਦਾਊਦ ਚਾਹੀਦਾ। ਸਾਊਦੀ ਕਹਿੰਦੇ ਜੀ ਇਸ ਨਾਂ ਦਾ ਬੰਦਾ ਸਾਡੇ ਕੋਲੇ ਹੈ ਨਹੀਂ। ਇਹ ਗੱਲ ਪਾਕਿਸਤਾਨ ਕਹਿੰਦਾ ਸੀ। ਉਹ ਕਹਿੰਦੇ ਆਹ ਜਿਹੜਾ ਬੰਦਾ ਫੋਟੋ 'ਤੇ, ਇਹ ਕਹਿੰਦੇ ਇਹ ਦਾਊਦ ਥੋੜ੍ਹੀ ਹੈ, ਇਹ ਤਾਂ ਆਸਿਫ ਮੁਹੰਮਦ ਹੈ।
ਇਹ ਤਾਂ ਦਾਊਦ ਹੈ ਹੀ ਨਹੀਂ। ਆਹ ਟੈਕਨੀਕਲ ਗੱਲ ਹੈ।
ਤੇ ਤੁਹਾਡੇ ਤੇ ਵੀ ਕਈ ਲੋਕ ਕਹਿ ਦਿੰਦੇ, ਕਹਿੰਦੇ ਬਲਜੀਤ ਪਰਮਾਰ ਨੇ ਸੰਜੇ ਦੱਤ ਨੂੰ ਤਾਂ ਇੱਕ ਸੌਫਟ ਟਾਰਗੇਟ ਸਮਝ ਕੇ ਸੰਜੇ ਦੱਤ ਤੇ ਤਾਂ ਬਹੁਤ ਪ੍ਰੂਫ ਦਿੱਤੇ ਵੀ ਉਹਨੇ ਐਂ ਕੀਤਾ ਨੇ ਕੀਤਾ। ਦਾਊਦ ਬਾਰੇ ਕਦੇ ਬਲਜੀਤ ਪਰਮਾਰ ਨੇ ਕਦੇ ਇਲਜ਼ਾਮ ਵਾਲੀ ਗੱਲ ਨਹੀਂ ਕੀਤੀ ਵੀ ਹਾਂ ਇਹਨਾਂ ਨੇ ਆਹ ਕ੍ਰਾਈਮ ਕੀਤੇ, ਆਹ ਕੀਤੇ।
ਉਹ ਯਾਰ ਮੇਰੀ ਗੱਲ ਸੁਣੋ, ਮੈਂ ਕੋਈ ਪੁਲਿਸ ਵਾਲਾ ਥੋੜ੍ਹੀ ਹਾਂ।
ਹੂੰ ਨਹੀਂ, ਤੁਸੀਂ ਬਤੌਰ ਪੱਤਰਕਾਰ।
I am not a I am not a cop, I am not a judge.
ਹੂੰ
ਨਾ ਤਾਂ ਮੈਂ ਕਿਸੇ ਨੂੰ ਅਰੈਸਟ ਕਰ ਸਕਦਾ, ਨਾ ਕਿਸੇ ਨੂੰ ਸਜ਼ਾ ਦੇ ਸਕਦਾ। ਮੈਂ ਤਾਂ ਕ੍ਰਾਈਮ ਰਿਪੋਰਟਰ, ਮੈਂ ਰਿਪੋਰਟ ਕਰਦਾ।
ਹੂੰ
ਜਿੰਨਾ ਮੈਂ ਦਾਊਦ ਬਾਰੇ ਲਿਖਿਆ, ਸ਼ਾਇਦ ਹੋਰ ਕਿਸੇ ਬਾਰੇ ਨਹੀਂ ਲਿਖਿਆ ਉਹਦੇ ਖਿਲਾਫ ਜਿੰਨਾ ਮੈਂ ਲਿਖਿਆ।
ਹੂੰ
ਮੈਂ ਮੇਰਾ ਰਿਕਾਰਡ ਚੈੱਕ ਕਰਕੇ ਦੇਖ ਲਓ,
ਹੂੰ
ਉਹਦੀ ਹਰ ਐਕਟੀਵਿਟੀ ਮੈਂ ਰਿਪੋਰਟ ਕੀਤੀ ਹੈ। ਦਾਊਦ ਗੈਂਗ ਨੇ ਆਹ ਕੀਤਾ, ਦਾਊਦ ਗੈਂਗ ਨੇ ਆਹ ਕੀਤਾ, ਦਾਊਦ ਗੈਂਗ ਨੇ ਆਹ ਕੀਤਾ।
ਤੁਹਾਨੂੰ ਧਮਕੀਆਂ ਵੀ ਮਿਲੀਆਂ ਕਦੇ?
ਨਾਈਨਟੀ ਥ੍ਰੀ ਦੇ ਬੰਬ ਬਲਾਸਟ ਦੀ ਟਰਾਇਲ ਮੈਂ ਸ਼ੁਰੂ ਕਰਵਾਈ ਸੀ, ਟਰਾਇਲ ਨਹੀਂ ਸੀ ਹੋ ਰਹੀ।
ਹੂੰ
ਤੇ ਜੇ ਮੇਰੀ ਦਾਊਦ ਨਾਲ ਯਾਰੀ ਹੁੰਦੀ, ਮੈਂ ਕਿਉਂ ਕਹਿੰਦਾ ਟਰਾਇਲ ਸ਼ੁਰੂ ਕਰੋ, ਦਾਊਦ ਨੂੰ ਅੰਦਰ ਕਰੋ, ਕੇਸ ਚਲਾਓ ਸਾਰਿਆਂ ਤੇ।
ਨਹੀਂ, ਤੁਹਾਨੂੰ ਧਮਕੀ ਮਿਲੀ ਕਦੇ ਇਹਨਾਂ ਵੱਲੋਂ?
ਬੜੀ ਵਾਰੀ ਮਿਲੀ। ਮੇਰਾ ਗਾਲੀ ਗਲੋਚ ਵੀ ਹੋਇਆ ਦਾਊਦ ਦੇ ਬੰਦਿਆਂ ਨਾਲ। ਆ ਇੱਕ ਵਾਰੀ ਤਾਂ ਮੈਂ ਪਤਾ ਨਹੀਂ ਅਮਨ ਦੇ ਸਾਹਮਣੇ ਗਾਲਾਂ ਕੱਢੀਆਂ ਸੀ ਉਹਦੇ ਛੋਟਾ ਸ਼ਕੀਲ ਨੂੰ।
ਹੂੰ
ਉਹ ਮੈਂ ਐਪੀਸੋਡ ਵੀ ਬਣਾਇਆ ਉਹਦੇ ਤੇ, ਮੈਂ ਲੁਕੋ ਕੇ ਥੋੜ੍ਹੀ ਰੱਖਦਾ। ਉਹਨੇ ਮੈਨੂੰ ਚਾਰ ਗਾਲਾਂ ਕੱਢੀਆਂ, ਮੈਂ ਚਾਲੀ ਕੱਢੀਆਂ।
ਛੋਟਾ ਸ਼ਕੀਲ ਨੂੰ?
ਹਾਂ, ਮੇਰਾ ਐਪੀਸੋਡ ਬਣਿਆ ਹੋਇਆ, ਦੇਖ ਲਓ ਤੁਸੀਂ, ਹਿੰਦੀ 'ਚ ਵੀ ਹੈਗਾ।
ਤੇ ਉਹ ਤੋਂ ਬਾਅਦ ਫਿਰ ਨਹੀਂ, ਫਿਰ ਉਹ ਤਾਂ ਫਿਰ ਬੰਦੇ ਨੂੰ ਖਤਮ ਕਰ ਦਿੰਦੇ, ਫਿਰ ਤੁਹਾਨੂੰ ਕਿ- ਕਿਵੇਂ ਛੱਡਤਾ ਉਹਨਾਂ ਨੇ?
ਨਹੀਂ, ਮੈਂ ਕਿਹਾ ਤੂੰ ਕਰ ਲੈ ਯਾਰ, ਕਿ ਮਾਰ ਹੀ ਦੇਂਗਾ ਨਾ, ਜਾਨ ਤੋਂ ਮਾਰ ਲਾ, ਮੈਂ ਨਹੀਂ ਡਰਦਾ।
ਹੂੰ ਫਿਰ ਸਮਝੌਤਾ ਆਇਆ ਦੁਬਾਰਾ?
ਉਹਦੇ ਬਾਅਦ ਦੁਬਾਰਾ ਫੇਰ ਇੱਕ ਵਾਰੀ ਆਇਆ, ਫਿਰ ਗੱਲ ਪੁੱਠੀ ਜਿਹੀ ਗੱਲ ਕਰਨ ਲੱਗਾ, आपने साथ में बैठ के खाना खाया, बिल्कुल गलत, मैंने तुम्हारे साथ पानी पिया हुआ, खाना कभी नहीं खाया, तेरे गुरु के साथ बैठ के खाना जरूर खाया, उसके बराबर तू हो नहीं सकता, मुंह संभाल के बात कर।
ਹੂੰ ਹੂੰ ਹੂੰ
ਮੈਂ ਤਾਂ ਸੁਣਾ ਦਸ, ਮੈਂ ਡਰਦਾ ਨਹੀਂ ਸੀ ਕਿਸੇ ਨੂੰ।
ਤੇ ਛੋਟਾ ਰਾਜ, ਛੋਟਾ ਰਾਜ।
ਮੈਨੂੰ ਅੱਧੇ ਘੰਟੇ ਬਾਅਦ ਮੈਨੂੰ ਦਾਊਦ ਦਾ ਫੋਨ ਆਇਆ, ਕਹਿੰਦਾ भाई साहब वो जो गालियाँ आपने छोटा शकील को दी थी वो दो चार सुनाओ, और रो रहा बैठा।
ਹਾਂ
मैं कहा मैं कैसे गालियाँ सुना सकता हूँ, उसने निकाली, मैंने निकाली, आपको गाली कैसे दे सकते हैं, मुझे नहीं देनी, वो गाली सुनाओ जो आपने निकाली थी।
ਹਾਂ ਹਾਂ।
मैं फिर कभी मिलेंगे तो सुनाऊंगा। ਅੱਧੇ ਘੰਟੇ ਬਾਅਦ ਛੋਟਾ ਸ਼ਕੀਲ ਦਾ ਫੋਨ ਆ ਗਿਆ, ਉਹਨੇ ਮਾਫੀ ਮੰਗੀ। ਇਹ ਐਪੀਸੋਡ ਬਣੇ ਹੋਏ ਆ ਮੇਰੇ।
ਅੱਛਾ, ਕੋਈ ਗੱਲ ਨਹੀਂ, ਜਿਹੜੇ ਸਾਡੇ ਆਡੀਅੰਸ ਨੇ ਸ਼ਾਇਦ ਨਹੀਂ ਸੁਣਿਆ ਹੋਵੇ। ਅੱਛਾ, ਛੋਟਾ ਸ਼ਕੀਲ ਨੇ ਤੁਹਾਡੇ ਤੋਂ ਮਾਫੀ ਮੰਗੀ ਬਾਅਦ ਚ, ਦਾਊਦ ਦੇ ਰਾਈਟ ਹੈਂਡ ਨੇ।
ਉਹ ਹਾਂ ਬਿਲਕੁਲ, ਉਹ ਦਾਊਦ ਦੇ ਕਹਿਣ ਤੇ ਮੰਗੀ, ਮੇਰੇ ਕਹਿਣ ਤੇ ਨਹੀਂ ਮੰਗੀ।
ਹੂੰ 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 ਤੇ ਛੋਟਾ ਰਾਜਨ ਨੇ ਗੋਲੀਆਂ ਵੀ ਚਲਵਾਤੀਆਂ ਸੀ ਤੁਹਾਡੇ ਤੇ?
ਉਹ ਵੀ ਛੋਟਾ ਰਾਜਨ ਨੇ ਮਾਫੀ ਮੰਗੀ।
ਉਹ ਕੀ ਮਸਲਾ ਸੀ, ਥੋੜਾ ਦੱਸਿਓ ਜੀ।
ਉਹ ਉਹ ਲੰਮੀ ਚੌੜੀ ਕਹਾਣੀ, ਉਹ ਤਾਂ ਘੰਟਾ ਲੱਗੂਗਾ ਕਿੱਸਾ ਸੁਣਾਉਣ 'ਚ, ਬੜਾ ਟੈਕਨੀਕਲ ਇਸ਼ੂ ਸੀ ਉਹ, ਸਮਗਲਿੰਗ ਨਾਲ ਰਿਲੇਟਡ।
ਹੂੰ
ਉਹ 'ਚ ਕਸਟਮ ਵਾਲੇ ਇਨਵੋਲਵ ਸੀ, ਪੁਲਿਸ ਵਾਲੇ ਇਨਵੋਲਵ ਸੀ, ਤੇ ਉਹ ਵੀ ਛੋਟਾ ਰਾਜਨ ਨੇ ਮਾਫੀ ਮੰਗੀ। ਅਗਰ ਮੇਰੀ ਗਲਤੀ ਹੁੰਦੀ, ਉਹ ਮਾਫੀ ਕਿਉਂ ਮੰਗਦਾ?
ਉਹ ਕਸਟਮ ਵਾਲੇ ਤੋਂ ਡਰ ਕੇ ਮੰਗੀ ਸੀ, ਉਹਨੂੰ ਪਤਾ ਸੀ ਕਸਟਮ ਵਾਲੇ ਛੱਡਣਗੇ ਨਹੀਂ ਮੈਨੂੰ।
ਹੂੰ
ਅਫਸਰਾਂ ਨੇ ਕਹਿਤਾ ਜੇ ਬਲਜੀਤ ਪੰਮ ਮਾਫ ਕਰਦਾ ਤਾਂ ਠੀਕ ਹੈ, ਨਹੀਂ ਅਸੀਂ ਤੈਨੂੰ ਰਗੜਾ ਲਾਉਣਾ ਲਾਉਣਾ, ਕਿੱਥੇ ਮਰਜ਼ੀ ਭੱਜ ਜਾ। ਤਾਂ ਮਾਫੀ ਮੰਗੀ। ਮੇਰੇ ਤੋਂ ਡਰ ਕੇ ਕੋਈ ਨਹੀਂ ਮਾਫੀ ਮੰਗਦਾ।
ਹੂੰ
ਮੇਰੇ ਜਿਹੜੇ ਦੋਸਤ ਨੇ, ਜਿਨ੍ਹਾਂ ਨਾਲ ਮੈਂ ਕੰਮ ਕੀਤਾ, ਜਿਹੜੇ ਦੇਸ਼ ਦੇ ਸੱਚੇ ਸਿਪਾਹੀ ਆ, ਉਹਨਾਂ ਤੋਂ ਡਰਦੇ ਆ ਇਹ ਲੋਕ। ਉਹ ਮੇਰੇ ਦੋਸਤ ਸੀ, ਇਸ ਕਰਕੇ ਮੇਰੇ ਤੋਂ ਡਰਦੇ ਸੀ, ਬਸ ਆਹ ਗੱਲ।
ਅੱਛਾ ਜੀ, ਜੇ ਅੱਛਾ, ਜੇ ਗੱਲ ਪੰਜਾਬ ਦੀ ਕਰੀਏ ਆਪਾਂ ਤਾਂ ਡੀਪ ਸਟੇਟ ਦਾ ਕੀ ਰੋਲ ਹੈ? ਮਤਲਬ ਸੰਤਾਂ ਵੇਲੇ ਤੋਂ ਲੈ ਕੇ ਉਹਨਾਂ ਨੇ ਮਤਲਬ ਉਹਨਾਂ ਨੂੰ ਖਾਲਿਸਤਾਨੀ ਪੋਰਟਰੇ ਕੀਤਾ ਕਿ ਇਹ ਖਾਲਿਸਤਾਨੀ ਨੇ ਦੇਸ਼ ਨੂੰ, ਪੰਜਾਬ ਨੂੰ, ਹਾਲਾਂਕਿ ਉਹਨਾਂ ਨੇ ਕਦੇ ਨਾਮ ਨਹੀਂ ਲਿਆ ਇਸ ਗੱਲ ਦਾ। ਖਾਲਸਾ ਰਾਜ ਦੀ ਗੱਲ ਤਾਂ ਬਹੁਤ ਲੋਕ ਕਰਦੇ ਵੀ ਉਹੋ ਜਿਹਾ ਰਾਜ ਹੋਵੇ, ਚਲੋ ਮਹਾਰਾਜਾ ਰਣਜੀਤ ਸਿੰਘ ਵਰਗਾ, ਪਰ ਉਹਨਾਂ ਨੇ ਨਾਮ ਨਹੀਂ ਲਿਆ ਸੀ, ਉਹਨਾਂ ਨੂੰ ਪੋਰਟਰੇ ਕੀਤਾ, ਫਿਰ ਉਹਨਾਂ ਨੂੰ ਅੱਤਵਾਦੀ ਕਹਿ ਕੇ ਗਰਦਾਨਿਆ ਗਿਆ। ਹੁਣ ਜਿਵੇਂ ਅੰਮ੍ਰਿਤਪਾਲ ਹੋਰਾਂ ਨੇ ਨਾਮ ਗੱਲ ਸ਼ੁਰੂ ਕੀਤੀ ਤਾਂ ਉਹਨਾਂ ਨੂੰ ਜਿਹੜੀ ਲੌਂਗੈਸਟ ਐਨ ਐਸ ਏ ਉਹਨਾਂ ਤੇ ਲੱਗੀ ਹੈ ਜਿਹੜੇ ਰੀਸੈਂਟ ਈਅਰਸ ਦੇ ਵਿੱਚ, ਤਾਂ ਜਿਹੜੀ ਉਹਨਾਂ ਨੂੰ ਵੀ ਇਹੀ ਅੱਤਵਾਦੀ ਕਹਿ ਕੇ ਗਰਦਾਨਿਆ ਗਿਆ। ਹੁਣ ਇਹਦੇ ਨਾਲ ਨਾਲ ਹੀ ਜਿਹੜਾ ਲਾਰੈਂਸ ਬਿਸ਼ਨੋਈ ਹੈ, ਉਹ ਕਿਤੇ ਪਹਿਲਾਂ ਸੰਤਾਂ ਦੀ ਗੱਲ ਕਰਦਾ ਹੁੰਦਾ ਸੀ, ਫਿਰ ਸਿੱਧੂ ਤੋਂ ਬਾਅਦ ਪੰਜਾਬ ਅਗੇਂਸਟ ਹੋ ਗਿਆ, ਤਾਂ ਹੁਣ ਜਿੰਨੇ ਵੀ ਲਾਰੈਂਸ ਦੀ ਕੋਈ ਵੀ ਪੋਸਟ ਹੁੰਦੀ ਹੈ, ਨਾਮ ਆਉਂਦਾ, ਤਾਂ ਥੱਲੇ ਸਾਰੇ ਸਨਾਤਨੀ ਹਿੰਦੂ ਨੇ ਜਿਹੜੇ, ਉਹ ਕਹਿੰਦੇ ਨੇ ਵੀ ਇਹ ਸਾਡਾ ਸਨਾਤਨੀ ਸ਼ੇਰ ਹੈ, ਇਹ ਹਮਾਰਾ ਹਿੰਦੂ ਭਾਈ ਹੈ, ਐਸੇ ਕਰਕੇ ਐਵੇਂ ਹਨਾ। ਤਾਂ ਉਹ ਪਹਿਲਾਂ ਗੱਲ ਪੰਜਾਬੀ 'ਚ ਕਰਦਾ ਹੁੰਦਾ ਸੀ ਜੇ ਆਮ ਤੌਰ ਤੇ, ਤਾਂ ਹੁਣ ਹਿੰਦੀ 'ਚ ਗੱਲ ਕਰਦਾ ਲਾਰੈਂਸ ਬਿਸ਼ਨੋਈ। ਤਾਂ ਮਤਲਬ ਇਹ ਸਾਰੀਆਂ ਚੀਜ਼ਾਂ ਦੇ ਪਿੱਛੇ ਕਿਤੇ ਨਾ ਕਿਤੇ ਕੋਈ ਡੀਪ ਸਟੇਟ ਜਾਂ ਕੋਈ ਵੱਡੀ ਸੋਚ ਕੰਮ ਕਰਦੀ ਹੈ। ਤਾਂ ਫਿਰ ਇਹ ਕਿਵੇਂ ਮਤਲਬ ਇਹਨੂੰ ਪੋਰਟਰੇ ਕੀਤਾ ਜਾਂਦਾ ਕਿ ਹੁਣ ਉਹ ਜਿਵੇਂ ਕਿਹਾ ਵੀ ਏਜੰਸੀਆਂ ਦੇ ਬੰਦੇ ਕਰਦੇ ਨੇ?
ਨਹੀਂ, ਤੁਸੀਂ ਦੱਸੋ, ਖਾਲਿਸਤਾਨ ਦੀ ਡਿਮਾਂਡ ਕਦੇ ਪੰਜਾਬ 'ਚ ਦੇਖੀ ਤੁਸੀਂ? ਕਦੇ ਬੰਦਾ ਇੱਥੇ ਜਲੂਸ ਨਿਕਲਦੇ ਦੇਖਿਆ ਕਦੇ ਖਾਲਿਸਤਾਨ ਚਾਹੀਦਾ? ਰੈਫਰੈਂਡਮ ਹੁੰਦੇ ਦੇਖਿਆ ਕਦੇ ਜਿਹੜੇ ਬਾਹਰ ਹੁੰਦੇ? ਖਾਲਿਸਤਾਨ ਇੱਕ ਹਊਆ ਹੈ।
ਨਹੀਂ, ਪੰਜਾਬ 'ਚ ਵੀ ਕੌਣ ਤਾਂ ਗੱਲ ਚੱਲਦੀ, ਜਦੋਂ ਅੰਮ੍ਰਿਤਪਾਲ ਹੋਰੇ ਬਾਹਰ ਸੀ ਉਦੋਂ ਸ਼ਰੇਆਮ ਚੱਲਦੀ ਸੀ।
ਇਹਨੂੰ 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 ਸਰਕਾਰ ਵੀ ਹਵਾ ਦਿੰਦੀ ਹੈ, ਕੋਈ ਸਰਕਾਰ ਨੂੰ ਸੂਟ। ਸਰਕਾਰ ਹਵਾ ਕਿਉਂ ਦਿੰਦੀ ਹੈ, ਉਹ ਵੀ ਸੁਣ ਲਓ ਤੁਸੀਂ।
ਹੂੰ।
ਬੜੇ ਲੋਕਾਂ ਦੀ ਮੈਨੂੰ ਸਮਝ ਨਹੀਂ ਆਉਂਦੀ, ਉਹ ਕਹਿੰਦੇ ਜੀ ਦੇਖੋ ਕਲਕੱਤਾ ਆਪਣਾ ਕੈਨੇਡਾ 'ਚ ਇੱਕ ਲੱਖ ਬੰਦਿਆਂ ਨੇ ਰੈਫਰੈਂਡਮ 'ਚ ਹਿੱਸਾ ਲਿਆ। ਉਹ ਇੱਕ ਲੱਖ ਬੰਦਾ ਹੈ ਕੌਣ? ਇਹ ਕਦੇ ਨੇ ਪੁੱਛਿਆ ਕਿਸੇ ਨੇ, ਦੱਸਿਆ ਕਿਸੇ ਨੇ? ਇਹ ਉਹੀ ਬੰਦੇ ਹੈ ਜਿਹੜੇ ਸਿਮਰਨਜੀਤ ਸਿੰਘ ਮਾਨ ਦੀਆਂ ਚਿੱਠੀਆਂ ਲੈ ਕੇ ਇਹ ਕਹਿ ਕੇ ਉੱਥੇ ਸੈਟਲ ਹੋਏ ਆ ਕਿ ਹਿੰਦੁਸਤਾਨ ਸਾਡੀ ਜਾਨ ਨੂੰ ਖਤਰਾ, ਅਸੀਂ ਇੱਕ ਵੱਖਰਾ ਰਾਜ ਮੰਗਦੇ ਹਾਂ, ਸਾਡੇ ਤਸ਼ੱਦਦ ਹੋ ਰਿਹਾ, ਇਸ ਕਰਕੇ ਅਸੀਂ ਆਏ ਹਾਂ। ਖਾਲਿਸਤਾਨ ਦੇ ਬੇਸ ਤੇ ਉਹਨਾਂ ਨੇ ਅਜ਼ਾਈਲਮ ਲਿਆ ਹੋਇਆ, ਟੈਂਪਰੇਰੀ ਸਟੇ ਲਈ ਹੋਈ ਹੈ, ਇਸ ਕਰਕੇ ਉਹ।